ਹਾਂਜੀ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Meri Class ਦੇ ਵਿੱਚ। ਇਸ ਕਲਾਸ ਦੇ ਵਿੱਚ ਅੱਜ ਅਸੀਂ ਅੱਠਵੀਂ ਜਮਾਤ ਦੀ ਸਾਇੰਸ ਦਾ ਪਾਠ ਕਰਾਂਗੇ, ਬਲ ਅਤੇ ਦਬਾਅ। ਤਾਂ ਬਲ ਅਤੇ ਦਬਾਅ ਜੋ ਪਾਠ ਹੈ, ਤਾਂ ਇਸ ਦੇ ਨਾਲ ਸੰਬੰਧਿਤ ਜੋ ਵੀ ਪਾਠ ਅਭਿਆਸ ਤੁਹਾਨੂੰ ਦਿੱਤਾ ਗਿਆ ਸੀ, ਖਾਲੀ ਥਾਵਾਂ, ਸਹੀ ਗਲਤ, ਪ੍ਰਸ਼ਨ ਉੱਤਰ, ਜੋ ਵੀ ਬੁੱਕ ਵਰਕ ਦਿੱਤਾ ਗਿਆ ਸੀ, ਸਾਰਾ ਬੁੱਕ ਵਰਕ ਇਸ ਕਲਾਸ ਦੇ ਵਿੱਚ ਅੱਜ ਅਸੀਂ ਨੇ ਕੰਪਲੀਟ ਕਰ ਲੈਣੇ। ਤਾਂ ਦੇਖੋ ਜੀ, ਪਹਿਲਾ ਪ੍ਰਸ਼ਨ ਤੁਹਾਨੂੰ ਦਿੱਤਾ ਗਿਆ ਸੀਗਾ, ਬਲ ਕੀ ਹੈ? ਤਾਂ ਇਸ ਪ੍ਰਸ਼ਨ ਦਾ ਜਿਹੜਾ ਉੱਤਰ ਹੈ ਅਸੀਂ ਲਿਖਾਂਗੇ। ਦੇਖੋ ਜੀ, ਬਲ ਇੱਕ ਧੱਕਾ ਜਾਂ ਖਿੱਚ ਹੈ ਜੋ ਵਸਤੂ ਨੂੰ ਗਤੀਸ਼ੀਲ ਕਰ ਸਕਦਾ ਹੈ ਜਾਂ ਗਤੀਸ਼ੀਲ ਵਸਤੂ ਨੂੰ ਰੋਕ ਸਕਦਾ ਹੈ ਜਾਂ ਵਸਤੂ ਦੀ ਗਤੀ ਦੀ ਦਿਸ਼ਾ ਬਦਲ ਸਕਦਾ ਹੈ। ਤਾਂ ਉਸ ਨੂੰ ਅਸੀਂ ਕੀ ਆਖਦੇ ਹਾਂ? ਬਲ ਆਖਦੇ ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਪ੍ਰਸ਼ਨ ਨੰਬਰ ਦੋ, ਦੂਸਰਾ ਪ੍ਰਸ਼ਨ ਹੈ ਜੀ, ਸੰਪਰਕ ਬਲ ਕੀ ਹੁੰਦਾ ਹੈ? ਤਾਂ ਸੰਪਰਕ ਬਲ ਕੀ ਹੁੰਦਾ ਇਹ ਆਪਾਂ ਨੂੰ ਦੱਸਣਾ ਹੈ। ਇਸ ਦਾ ਉੱਤਰ ਹੋਏਗਾ, ਜਦੋਂ ਵਸਤੂ ਉੱਤੇ ਲਗਾਏ ਗਏ ਬਲ ਉਦੋਂ ਤੱਕ ਹੀ ਆਪਣਾ ਪ੍ਰਭਾਵ ਪਾਉਂਦੇ ਹਨ ਜਦੋਂ ਵਸਤੂ ਬਲ ਲਗਾਉਣ ਵਾਲੀ ਵਸਤੂ ਦੇ ਸਿੱਧੇ ਸੰਪਰਕ ਵਿੱਚ ਆਵੇ। ਠੀਕ ਹੈ, ਇਸ ਤਰ੍ਹਾਂ ਦੇ ਬਲ ਨੂੰ ਸੰਪਰਕ ਬਲ ਆਖਦੇ ਹਨ। ਉਦਾਹਰਨ ਲਈ ਫੁੱਟਬਾਲ ਨੂੰ ਕਿੱਕ ਮਾਰਨਾ। ਫੁੱਟਬਾਲ ਨੂੰ ਕਿੱਕ ਮਾਰਨਾ ਕੀ ਇੱਕ ਸੰਪਰਕ ਬਲ ਹੈ। ਠੀਕ ਹੈ, ਤਾਂ ਜਦੋਂ ਆਪਾਂ ਨੇ ਉਹ ਬਲ ਲਗਾਇਆ, ਸਿਰਫ ਉਸ ਸਮੇਂ ਹੀ ਪ੍ਰਭਾਵ ਉਸ ਵਸਤੂ ਦੇ ਉੱਤੇ ਪੈ ਰਿਹਾ ਹੈ, ਤਾਂ ਉਹ ਸੰਪਰਕ ਬਲ ਹੁੰਦਾ ਹੈ। ਠੀਕ ਹੈ ਜੀ। ਸੰਪਰਕ ਗੈਰ ਸੰਪਰਕ ਬਲ ਕੀ ਹੁੰਦਾ ਹੈ? ਤਾਂ ਦੇਖੋ ਜੀ, ਹੁਣ ਗੱਲ ਆ ਗਈ ਇੱਥੇ ਗੈਰ ਸੰਪਰਕ ਬਲ ਦੀ। ਤਾਂ ਗੈਰ ਸੰਪਰਕ ਬਲ ਕੀ ਹੁੰਦਾ ਇਹ ਆਪਾਂ ਨੂੰ ਦੱਸਣਾ ਹੈਗਾ। ਤਾਂ ਦੇਖੋ, ਜਦੋਂ ਬਲ ਦੂਰੀ ਤੋਂ, ਭਾਵ ਬਿਨਾਂ ਕਿਸੇ ਸਿੱਧੇ ਸੰਪਰਕ ਦੇ, ਠੀਕ ਹੈ, ਜਦੋਂ ਬਲ ਜਿਹੜਾ ਉਹ ਦੂਰੀ ਤੋਂ ਲੱਗ ਰਿਹਾ ਹੈ, ਤਾਂ ਵਸਤੂ 'ਤੇ ਪ੍ਰਭਾਵ ਪਾਉਣ ਦਾ ਅਜਿਹਾ ਬਲ ਗੈਰ ਸੰਪਰਕ ਬਲ ਕਹਾਉਂਦਾ ਹੈ। ਮਤਲਬ ਕਿ ਦੂਰ ਤੋਂ ਜਦੋਂ ਸੰਪਰਕ ਵਿੱਚ ਸਿੱਧੇ ਤਰੀਕੇ ਨਾਲ ਆਏ ਬਿਨਾਂ ਹੀ ਵਸਤੂ ਦੇ ਉੱਤੇ ਪ੍ਰਭਾਵ ਪੈ ਰਿਹਾ ਹੈ, ਠੀਕ ਹੈ, ਤਾਂ ਉਹ ਕੀ ਹੁੰਦਾ ਆਪਣੇ ਕੋਲ? ਗੈਰ ਸੰਪਰਕ ਬਲ ਹੁੰਦਾ ਹੈ। ਠੀਕ ਹੈ ਜੀ, ਇਸ ਚੀਜ਼ ਨੂੰ ਤੁਸੀਂ ਧਿਆਨ ਦੇ ਵਿੱਚ ਰੱਖੋਗੇ। ਠੀਕ ਹੈ, ਤਾਂ ਇਸ ਨੂੰ ਤੁਸੀਂ ਨਾਲ ਦੀ ਨਾਲ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਅਗਲਾ ਪ੍ਰਸ਼ਨ ਸਮਝਦੇ ਹਾਂ ਜੀ। ਅਗਲੇ ਪ੍ਰਸ਼ਨ ਦੇ ਵਿੱਚ ਕੀ ਹੈਗਾ? ਸੰਪਰਕ ਬਲ ਅਤੇ ਗੈਰ ਸੰਪਰਕ ਬਲ ਦੀਆਂ ਆਪਾਂ ਨੂੰ ਉਦਾਹਰਨਾਂ ਦੇਣੀਆਂ ਨੇ। ਠੀਕ ਹੈ, ਤਾਂ ਸੰਪਰਕ ਬਲ ਕੀ ਹੁੰਦਾ? ਦੇਖੋ, ਇਸ ਦੇ ਵਿੱਚ ਇੱਕ ਤਾਂ ਹੋ ਸਕਦਾ ਪੇਸ਼ੀ ਬਲ। ਜਿਹੜਾ ਪੇਸ਼ੀ ਬਲ ਹੈ ਇਹ ਕੀ ਹੈ ਜੀ? ਸੰਪਰਕ ਬਲ ਹੈ। ਠੀਕ ਹੈ, ਜਿਵੇਂ ਕਿ ਭਾਰ ਚੁੱਕਣਾ, ਸੂਟਕੇਸ ਚੁੱਕਣਾ, ਕੋਈ ਬਾਲਟੀ ਚੁੱਕਣਾ, ਇਹ ਕੀ ਹੈ? ਪੇਸ਼ੀਆਂ ਦਾ ਬਲ ਲੱਗ ਰਿਹਾ ਆਪਣੀਆਂ ਦਾ, ਹਨਾ। ਤਾਂ ਪੇਸ਼ੀ ਬਲ ਕੀ ਇੱਕ ਸੰਪਰਕ ਬਲ ਹੈ। ਰਗੜ ਬਲ, ਜਿਵੇਂ ਕਿ ਸਵਿੱਚ ਬੰਦ ਕਰਨ ਤੇ ਪੱਖੇ ਦਾ ਰੁਕਣਾ, ਠੀਕ ਹੈ, ਕੀ ਹੈ? ਰਗੜ ਬਲ ਹੈ। ਕਿੱਕ ਮਾਰਨ ਤੋਂ ਬਾਅਦ ਫੁੱਟਬਾਲ ਦਾ ਰੁਕਣਾ, ਠੀਕ ਹੈ, ਤਾਂ ਇਹ ਸਭ ਕੀ ਨੇ? ਰਗੜ ਬਲ ਨੇ। ਤਾਂ ਰਗੜ ਬਲ ਤੇ ਪੇਸ਼ੀ ਬਲ ਦੋਨੇ ਕੀ ਨੇ? ਸੰਪਰਕ ਬਲ ਦੀਆਂ ਉਦਾਹਰਨਾਂ ਨੇ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਇਸ ਦੀਆਂ ਉਦਾਹਰਨਾਂ ਲਿਖਣੀਆਂ ਸੀ, ਤੁਸੀਂ ਇਹਨਾਂ ਨੂੰ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਹੁਣ ਆਪਾਂ ਸਮਝਦੇ ਹਾਂ ਦੋਸਤੋ ਕਿ ਗੈਰ ਸੰਪਰਕ ਬਲ ਕੀ ਹੁੰਦਾ ਹੈ। ਜਿਹੜਾ ਗੈਰ ਸੰਪਰਕ ਬਲ ਇਹਨੂੰ ਸਮਝਾਂਗੇ। ਦੇਖੋ, ਗੈਰ ਸੰਪਰਕ ਬਲ ਚੁੰਬਕੀ ਬਲ ਤੇ ਗੁਰੂਤਵਾਕਰਸ਼ਣ ਬਲ, ਇਹ ਕੀ ਨੇ? ਗੈਰ ਸੰਪਰਕੀ ਬਲ ਨੇ, ਮਤਲਬ ਕਿ ਸਿੱਧੇ ਤਰੀਕੇ ਨਾਲ ਨਹੀਂ, ਇਹ ਅਸਿੱਧੇ ਤਰੀਕੇ ਨਾਲ ਪ੍ਰਭਾਵ ਪਾ ਰਹੇ ਨੇ। ਤਾਂ ਚੁੰਬਕੀ ਬਲ, ਚੁੰਬਕ ਦਾ ਲੋਹੇ ਨੂੰ ਖਿੱਚਣਾ, ਇਹਦੇ ਵਿੱਚ ਚਾਹੇ ਉਹ ਸਿੱਧੇ ਤਰੀਕੇ ਨਾਲ ਨਹੀਂ ਟੱਚ ਹੋ ਰਹੀ ਹਨਾ, ਤਾਂ ਫਿਰ ਵੀ ਉਹ ਕੀ ਕਰ ਰਹੀ ਹੈ? ਉਸ ਤੇ ਪ੍ਰਭਾਵ ਪਾ ਰਹੀ ਹੈ। ਚੁੰਬਕ ਦੇ ਸਮਾਨ ਧਰੁਵਾਂ ਵਿਚਕਾਰ ਅਪਕਰਸ਼ਣ, ਇੱਕ ਦੂਜੇ ਨੂੰ ਉਹ ਦੂਰ ਧੱਕਦੇ ਨੇ, ਅਪਕਰਸ਼ਣ ਹੈ ਉਹ, ਠੀਕ ਹੈ। ਤਾਂ ਇਹ ਕੀ ਹੈ? ਚੁੰਬਕੀ ਬਲ ਹੈ। ਤਾਂ ਚੁੰਬਕੀ ਬਲ ਕੀ ਹੈ? ਗੈਰ ਸੰਪਰਕ ਬਲ ਦੀ ਉਦਾਹਰਨ ਹੈ। ਇਸ ਤੋਂ ਬਾਅਦ ਗੱਲ ਆ ਗਈ ਗੁਰੂਤਵਾਕਰਸ਼ਣ ਬਲ। ਤਾਂ ਗੁਰੂਤਵਾਕਰਸ਼ਣ ਬਲ ਜਿਵੇਂ ਕਿ ਉੱਪਰ ਸੁੱਟੀ ਗੇਂਦ ਦਾ ਹੇਠਾਂ ਆਉਣਾ, ਠੀਕ ਹੈ, ਹੱਥ ਵਿੱਚੋਂ ਛੱਡੇ ਸਿੱਕੇ ਦਾ ਹੇਠਾਂ ਡਿੱਗਣਾ, ਤਾਂ ਇਹ ਸਭ ਕੀ ਨੇ ਜੀ? ਆਪਣੇ ਕੋਲ ਗੁਰੂਤਵਾਕਰਸ਼ਣ ਬਲ ਦੀਆਂ ਉਦਾਹਰਨਾਂ ਨੇ, ਠੀਕ ਹੈ ਜੀ। ਤਾਂ ਗੁਰੂਤਵਾਕਰਸ਼ਣ ਬਲ ਤੇ ਚੁੰਬਕੀ ਬਲ ਦੋਨੇ ਕੀ ਨੇ? ਗੈਰ ਸੰਪਰਕ ਬਲ ਦੀਆਂ ਉਦਾਹਰਨਾਂ ਨੇ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਇਹ ਚੀਜ਼ ਨੂੰ ਤੁਸੀਂ ਨੋਟ ਕਰ ਲਿਓ। ਇਸ ਤੋਂ ਬਾਅਦ ਆਪਾਂ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣੇ ਕੋਲ, ਗੁਰੂਤਵਾਕਰਸ਼ਣ ਬਲ ਕੀ ਹੁੰਦਾ ਹੈ? ਤਾਂ ਹੁਣ ਆਪਾਂ ਦੱਸਾਂਗੇ। ਦੇਖੋ, ਇਸ ਤੇ ਵਿੱਚ ਆਪਾਂ ਲਿਖਾਂਗੇ, ਬ੍ਰਹਿਮੰਡ ਵਿੱਚ ਪੁੰਜ ਰੱਖਣ ਵਾਲੀ ਹਰ ਕੋਈ ਚੀਜ਼ ਦੂਜੀ ਵਾਲੀ ਵਸਤੂ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਇਹ ਬਲ ਨੂੰ ਗੁਰੂਤਵਾਕਰਸ਼ਣ ਬਲ ਕਿਹਾ ਜਾਂਦਾ ਹੈ। ਇਹ ਇੱਕ ਗੈਰ ਸੰਪਰਕ ਬਲ ਹੈ, ਠੀਕ ਹੈ ਜੀ। ਤਾਂ ਗੁਰੂਤਵਾਕਰਸ਼ਣ ਬਲ ਕੀ ਹੈ? ਕੋਈ ਚੀਜ਼ ਆਪਣੇ ਵੱਲ ਖਿੱਚ ਰਹੀ ਹੈ ਨਾ ਦੂਸਰੀ ਵਸਤੂ ਨੂੰ, ਤਾਂ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਇਹ ਕੀ ਹੈ ਜੀ? ਆਪਣੇ ਕੋਲ ਗੁਰੂਤਵਾਕਰਸ਼ਣ ਬਲ ਹੁੰਦਾ ਹੈ। ਇਸ ਨੂੰ ਤੁਸੀਂ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਹੈ ਜੀ ਪ੍ਰਸ਼ਨ ਨੰਬਰ ਛੇ। ਤਾਂ ਛੇ ਨੰਬਰ ਪ੍ਰਸ਼ਨ ਹੈ ਜੀ ਕਿ ਰਗੜ ਬਲ ਕੀ ਹੁੰਦਾ ਹੈ? ਰਗੜ ਬਲ ਕੀ ਹੁੰਦਾ ਹੈ, ਇਹ ਆਪਾਂ ਦੱਸਣਾ ਹੈਗਾ। ਤਾਂ ਇਸ ਦਾ ਉੱਤਰ ਹੋਏਗਾ, ਰਗੜ ਬਲ ਸੰਪਰਕ ਬਲ ਹੈ ਜੋ ਗਤੀ ਦਾ ਵਿਰੋਧ ਕਰਦਾ ਹੈ। ਇਹ ਉਦੋਂ ਕਾਰਜ ਕਰਦਾ ਹੈ ਜਦੋਂ ਇੱਕ ਵਸਤੂ ਦੂਜੀ ਵਸਤੂ ਦੀ ਸਤ੍ਹਾ ਦੇ ਸੰਪਰਕ ਵਿੱਚ ਆ ਕੇ ਗਤੀ ਕਰਨਾ ਸ਼ੁਰੂ ਕਰਦੀ ਹੈ। ਰਗੜ ਬਲ ਹਮੇਸ਼ਾ ਗਤੀ ਦੀ ਦਿਸ਼ਾ ਤੋਂ ਉਲਟ ਦਿਸ਼ਾ ਵਿੱਚ ਕਾਰਜ ਕਰਦਾ ਹੈ, ਠੀਕ ਹੈ ਜੀ। ਤਾਂ ਇਹ ਕੀ ਹੈ? ਰਗੜ ਬਲ ਹੁੰਦਾ ਹੈ। ਇਸ ਤੋਂ ਬਾਅਦ ਹੈ ਜੀ, ਸਥਿਰ ਬਿਜਲੀ ਬਲ ਕੀ ਹੁੰਦਾ ਹੈ? ਤਾਂ ਸਥਿਰ ਬਿਜਲੀ ਬਲ ਕੀ ਹੈ, ਇਸ ਨੂੰ ਆਪਾਂ ਲਿਖਾਂਗੇ, ਇੱਕ ਚਾਰਜਿਤ ਵਸਤੂ ਦੁਆਰਾ ਦੂਜੀ ਚਾਰਜਿਤ ਵਸਤੂ ਜਾਂ ਅਣਚਾਰਜਿਤ ਵਸਤੂ ਤੋਂ ਲਗਾਇਆ ਗਿਆ ਬਲ ਸਥਿਰ ਬਿਜਲੀ ਬਲ ਅਖਵਾਉਂਦਾ ਹੈ। ਇਹ ਕੀ ਇੱਕ ਗੈਰ ਸੰਪਰਕ ਬਲ ਹੈ, ਠੀਕ ਹੈ। ਇਸ ਚੀਜ਼ ਨੂੰ ਵੀ ਤੁਸੀਂ ਧਿਆਨ ਦੇ ਵਿੱਚ ਦੋਸਤੋ ਰੱਖਣਾ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਪ੍ਰਸ਼ਨ ਨੰਬਰ ਅੱਠ ਦੇਖਦੇ ਹਾਂ ਜੀ। ਪ੍ਰਸ਼ਨ ਨੰਬਰ ਅੱਠ ਕੀ ਹੈ? ਕੀ ਬਲ ਵਸਤੂ ਦੀ ਗਤੀ ਦੀ ਦਿਸ਼ਾ ਵਿੱਚ ਪਰਿਵਰਤਨ ਕਰ ਸਕਦਾ ਹੈ? ਦੱਸੋ। ਤਾਂ ਦੇਖੋ, ਜੀ ਹਾਂ, ਆਪਾਂ ਕੀ ਲਿਖਾਂਗੇ? ਜੀ ਹਾਂ, ਬਲ ਵਸਤੂ ਦੀ ਗਤੀ ਦੀ ਦਿਸ਼ਾ ਵਿੱਚ ਪਰਿਵਰਤਨ ਕਰ ਸਕਦਾ ਹੈ। ਉਦਾਹਰਨ ਵਜੋਂ ਸਰਲ ਰੇਖਾ ਵਿੱਚ ਗਤੀ ਕਰਦੇ ਸਾਈਕਲ ਦੇ ਹੈਂਡਲ ਉੱਤੇ ਪੇਸ਼ੀ ਬਲ ਲਗਾ ਕੇ ਇਸ ਨੂੰ ਮੋੜਿਆ ਜਾ ਸਕਦਾ ਹੈ। ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਬਲ ਹੈ ਉਹ ਕੀ ਕਰ ਸਕਦਾ ਹੈ? ਵਸਤੂ ਦੀ ਗਤੀ ਦੀ ਦਿਸ਼ਾ ਦੇ ਵਿੱਚ ਪਰਿਵਰਤਨ ਲਿਆ ਸਕਦਾ ਹੈ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਇਸ ਦਾ ਜਿਹੜਾ ਉੱਤਰ ਹੈ ਤੁਸੀਂ ਨਾਲ ਦੀ ਨਾਲ ਨੋਟ ਕਰਦੇ ਰਹੋ। ਇਸ ਤੋਂ ਬਾਅਦ ਹੈ ਜੀ ਪ੍ਰਸ਼ਨ ਨੰਬਰ ਪ੍ਰਸ਼ਨ ਨੰਬਰ ਨੌਂ ਹੈ ਜੀ। ਨੌਂ ਨੰਬਰ ਪ੍ਰਸ਼ਨ ਦੇ ਵਿੱਚ ਕੀ ਸੀਗਾ? ਸੰਪਰਕ ਬਲ ਤੇ ਗੈਰ ਸੰਪਰਕ ਬਲਾਂ ਵਿਚਕਾਰ ਅੰਤਰ ਸਪਸ਼ਟ ਕਰਨਾ ਹੈ। ਤਾਂ ਪਹਿਲਾਂ ਆਪਾਂ ਸੰਪਰਕ ਬਲ ਨੂੰ ਸਮਝਦੇ ਹਾਂ। ਦੇਖੋ ਜੀ, ਸੰਪਰਕ ਬਲ ਦੇ ਬਾਰੇ ਆਪਾਂ ਪਹਿਲਾ ਪੁਆਇੰਟ ਲਿਖਾਂਗੇ। ਸੰਪਰਕ ਬਲ ਲੱਗਣ ਸਮੇਂ ਕਿਸੇ ਵਸਤੂ ਦੀ ਸਤ੍ਹਾ ਬਲ ਲਗਾਉਣ ਵਾਲੀ ਵਸਤੂ ਦੇ ਸਿੱਧੇ ਸੰਪਰਕ ਵਿੱਚ ਹੁੰਦੀ ਹੈ। ਹੋ ਸਕਦਾ ਉਸ ਨੂੰ ਟੱਚ ਕਰ ਰਹੇ ਹੋਈਏ ਆਪਾਂ, ਤਾਂ ਸੰਪਰਕ ਦੇ ਵਿੱਚ ਹੈ, ਠੀਕ ਹੈ। ਨੰਬਰ ਦੋ, ਸੰਪਰਕ ਬਲ ਦੂਰੀ ਤੋਂ ਕਾਰਜ ਨਹੀਂ ਕਰਦਾ। ਕੋਈ ਚੀਜ਼ ਨੇੜੇ ਹੋਣੀ ਚਾਹੀਦੀ ਹੈ, ਟੱਚ 'ਚ ਹੋਣੀ ਚਾਹੀਦੀ ਹੈ ਨਾ। ਤਾਂ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਵੀ ਇਹ ਦੂਰੀ ਤੋਂ ਕਾਰਜ ਨਹੀਂ ਕਰਦਾ। ਸੰਪਰਕ ਬਲ ਦੀ ਉਦਾਹਰਨ ਕਿਹੜੀ ਹੋ ਸਕਦੀ ਹੈ? ਰਗੜ ਬਲ। ਜੋ ਰਗੜ ਬਲ ਇਹ ਕੀ ਹੈ ਜੀ? ਸੰਪਰਕ ਬਲ ਦੀ ਉਦਾਹਰਨ ਹੈ, ਠੀਕ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਇਹ ਚੀਜ਼ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਅਗਲਾ ਪ੍ਰਸ਼ਨ ਸਮਝਦੇ ਹਾਂ ਜੀ। ਦੇਖੋ, ਅਗਲਾ ਜੋ ਪ੍ਰਸ਼ਨ ਹੈ ਜੀ, ਗੈਰ ਸੰਪਰਕ ਬਲ। ਤਾਂ ਗੈਰ ਸੰਪਰਕ ਬਲ ਦੇ ਵਿੱਚ ਤੁਸੀਂ ਦੇਖੋ ਕਿਹੜਾ ਪੁਆਇੰਟ ਲਿਖੋਗੇ। ਨੰਬਰ ਇੱਕ, ਕਿ ਗੈਰ ਸੰਪਰਕ ਬਲ ਵਸਤੂਆਂ ਦੇ ਆਪਸੀ ਸੰਪਰਕ ਤੋਂ ਬਿਨਾਂ ਵੀ ਕਾਰਜ ਕਰ ਸਕਦਾ ਹੈ। ਚਾਹੇ ਚੀਜ਼ਾਂ ਆਪਸ ਵਿੱਚ ਟੱਚ ਨਹੀਂ ਕਰ ਰਹੀਆਂ, ਸੰਪਰਕ 'ਚ ਨਹੀਂ ਹੈਗੀਆਂ, ਫਿਰ ਵੀ ਉਹ ਕਾਰਜ ਕਰੇਗਾ। ਗੈਰ ਸੰਪਰਕ ਬਲ ਦੂਰੀ ਤੋਂ ਹੀ ਕਾਰਜ ਕਰਦੇ ਹਨ। ਉਦਾਹਰਨ ਵਜੋਂ ਚੁੰਬਕੀ ਬਲ, ਗੁਰੁੱਤਵਾਕਰਸ਼ਣ ਬਲ, ਇਹ ਕੀ ਨੇ? ਗੈਰ ਸੰਪਰਕ ਵਾਲੇ ਬਲ ਨੇ, ਠੀਕ ਹੈ ਜੀ। ਤਾਂ ਇਸ ਦੀ ਉਦਾਹਰਨ ਕੀ ਹੋਏਗੀ? ਚੁੰਬਕੀ ਬਲ ਤੁਸੀਂ ਲਿਖ ਸਕਦੇ ਹੋ। ਤਾਂ ਇਸ ਤਰੀਕੇ ਨਾਲ ਦੋਸਤੋ ਆਪਾਂ ਨੇ ਤਿੰਨ ਪੁਆਇੰਟ ਲਿਖੇ ਸੀ ਸੰਪਰਕ ਬਲ ਬਾਰੇ ਤੇ ਤਿੰਨ ਪੁਆਇੰਟ ਲਿਖੇ ਨੇ ਆਪਾਂ ਨੇ ਗੈਰ ਸੰਪਰਕ ਬਲ ਬਾਰੇ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਇਹ ਚੀਜ਼ਾਂ ਨੂੰ ਤੁਸੀਂ ਨੋਟ ਕਰਦੇ ਰਹੋ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਸਮਝਦੇ ਹਾਂ ਜੀ ਆਪਾਂ, ਬਲ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਾਂ ਬਲ ਨੇ ਜਿਹੜੇ ਇਹ ਦੋ ਪ੍ਰਕਾਰ ਦੇ ਹੁੰਦੇ ਹਨ। ਨੰਬਰ ਇੱਕ ਸੰਪਰਕ ਬਲ, ਨੰਬਰ ਦੋ ਗੈਰ ਸੰਪਰਕ ਬਲ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਦੋਸਤੋ ਇਹ ਆਪਾਂ ਦੋ ਕਿਸਮਾਂ ਲਿਖਣੀਆਂ ਸੀ। ਇਸ ਤੋਂ ਬਾਅਦ ਪ੍ਰਸ਼ਨ ਨੰਬਰ ਗਿਆਰਾਂ ਹੈ ਜੀ, ਇੱਕ ਕਿਰਿਆ ਰਾਹੀਂ ਦਰਸਾਓ ਕਿ ਹਵਾ ਦਬਾਅ ਉਤਪੰਨ ਕਰਦੀ ਹੈ। ਤਾਂ ਇਸ ਦੀ ਆਪਾਂ ਪੂਰੀ ਇੱਕ ਕਿਰਿਆ ਲਿਖਾਂਗੇ। ਦੇਖੋ ਜੀ, ਇੱਕ ਗਲਾਸ ਲਓ, ਉਸ ਨੂੰ ਸਿਰੇ ਤੱਕ ਪਾਣੀ ਨਾਲ ਭਰੋ। ਇੱਕ ਕਾਰਡਬੋਰਡ ਦੀ ਸ਼ੀਟ ਦਾ ਇੱਕ ਟੁਕੜਾ ਲਓ, ਜਿਸ ਨਾਲ ਇਸ ਗਲਾਸ ਦੇ ਸਿਰੇ ਨੂੰ ਪੂਰਾ ਢੱਕ ਦਿਓ। ਇਸ ਸ਼ੀਟ 'ਤੇ ਹਥੇਲੀ ਰੱਖ ਕੇ ਗਿਲਾਸ ਨੂੰ ਹੌਲੀ-ਹੌਲੀ ਉਲਟਾ ਕਰ ਦਿਓ। ਹੁਣ ਆਪਣੀ ਹਥੇਲੀ ਕਾਰਡਬੋਰਡ ਸ਼ੀਟ ਤੋਂ ਹਟਾ ਲਓ। ਤੁਸੀਂ ਵੇਖੋਗੇ ਕਿ ਗਿਲਾਸ ਨੂੰ ਉਲਟਾ ਕਰਨ 'ਤੇ ਵੀ ਪਾਣੀ ਗਿਲਾਸ ਤੋਂ ਬਾਹਰ ਨਹੀਂ ਆ ਰਿਹਾ। ਇਸ ਲਈ ਕਿਉਂਕਿ ਵਾਯੂਮੰਡਲੀ ਦਬਾਅ ਕਾਰਡਬੋਰਡ ਦੀ ਸ਼ੀਟ ਉੱਤੇ ਉਤਾਂਹ ਵੱਲ ਨੂੰ ਦਬਾਅ ਲਗਾਉਂਦੀ ਹੈ। ਉਪਰੋਕਤ ਕਿਰਿਆ ਤੋਂ ਸਿੱਧ ਹੁੰਦਾ ਹੈ ਕਿ ਹਵਾ ਜਿਹੜੀ ਉਹ ਦਬਾਅ ਉਤਪੰਨ ਕਰਦੀ ਹੈ। ਇਸ ਤਰੀਕੇ ਨਾਲ ਇਹ ਪ੍ਰਸ਼ਨ ਦਾ ਜਿਹੜੀ ਪੂਰੀ ਕਿਰਿਆ ਹੈ, ਇਸ ਦਾ ਉੱਤਰ ਤੁਸੀਂ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਬਾਰ੍ਹਵਾਂ ਪ੍ਰਸ਼ਨ ਕਰਦੇ ਹਾਂ ਜੀ। ਬਾਰ੍ਹਵੇਂ ਪ੍ਰਸ਼ਨ ਦੇ ਵਿੱਚ ਕੀ ਸੀਗਾ? ਦਬਾਅ ਕੀ ਹੈ? ਇਸ ਦੇ ਨਾਲ ਰਿਲੇਟਡ ਆਪਾਂ ਇੱਕ ਫਾਰਮੂਲਾ ਜਾਂ ਲਿਖਣਾ, ਸੂਤਰ ਲਿਖਣਾ ਇਸ ਦਾ, ਠੀਕ ਹੈ ਜੀ। ਕਿਸੇ ਇਕਾਈ ਖੇਤਰ ਉੱਤੇ ਲੱਗਣ ਵਾਲੇ ਬਲ ਨੂੰ ਦਬਾਅ ਆਖਦੇ ਨੇ। ਮਤਲਬ ਕਿ ਕੋਈ ਇੱਕ ਖੇਤਰਫਲ ਹੈ ਖਾਸ, ਉਸ ਦੇ ਉੱਤੇ ਜਿਹੜਾ ਬਲ ਲੱਗ ਰਿਹਾ ਉਸ ਨੂੰ ਦਬਾਅ ਆਖਦੇ ਹਾਂ। ਤਾਂ ਦਬਾਅ ਦਾ ਸੂਤਰ ਕੀ ਹੋ ਸਕਦਾ ਹੈ? ਇਸ ਪ੍ਰਕਾਰ ਹੋ ਸਕਦਾ ਹੈ, ਦਬਾਅ ਬਰਾਬਰ ਹੁੰਦਾ ਕਾਹਦੇ? ਬਲ ਬਟੇ 'ਚ ਖੇਤਰਫਲ, ਠੀਕ ਹੈ ਜੀ। ਤਾਂ ਬਲ ਉਸ ਦੇ ਬਟੇ 'ਚ ਖੇਤਰਫਲ ਲਿਖ ਦੇਣਾ। ਇਸ ਤਰੀਕੇ ਨਾਲ ਆਪਾਂ ਦਬਾਅ ਕੱਢ ਸਕਦੇ ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਹੈ ਜੀ ਪ੍ਰਸ਼ਨ ਨੰਬਰ ਤੇਰਾਂ, ਤੇਰਾਂ ਨੰਬਰ ਪ੍ਰਸ਼ਨ ਕੀ ਹੈ? ਇੱਕ ਸੇਬ ਨੂੰ ਤਿੱਖੀ ਛੁਰੀ ਨਾਲ ਕੱਟਣਾ ਜ਼ਿਆਦਾ ਆਸਾਨ ਹੁੰਦਾ ਹੈ, ਕਿਉਂ? ਤਾਂ ਜਿਹੜੀ ਤਿੱਖੀ ਛੁਰੀ ਆ, ਉਹਦੇ ਨਾਲ ਆਪਾਂ ਕੱਟਾਂਗੇ ਤਾਂ ਉਹ ਆਸਾਨੀ ਨਾਲ ਕੱਟ ਜੂਗੀ। ਜੇਕਰ ਕੋਈ ਮੁੜੀ ਹੋਈ ਛੁਰੀ ਉਹਦੇ ਨਾਲ ਕੱਟਾਂਗੇ ਤਾਂ ਉਹ ਜ਼ੋਰ ਲਗਵਾਊਗੀ, ਹੈ ਨਾ? ਤਾਂ ਇਸ ਦਾ ਉੱਤਰ ਲਿਖਾਂਗੇ ਆਪਾਂ, ਤਿੱਖਾ ਚਾਕੂ ਸਾਡੇ ਦੁਆਰਾ ਲਗਾਏ ਗਏ ਬਲ ਨੂੰ ਘੱਟ ਖੇਤਰਫਲ ਪ੍ਰਦਾਨ ਕਰਦਾ ਹੈ। ਇਸ ਕਾਰਨ ਸੇਬ ਦੀ ਸਤ੍ਹਾ ਉੱਤੇ ਦਬਾਅ ਪੈਂਦਾ ਹੈ ਅਤੇ ਸੇਬ ਆਸਾਨੀ ਨਾਲ ਕੱਟਿਆ ਜਾਂਦਾ ਹੈ। ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ, ਖੇਤਰਫਲ ਜਿੰਨਾ ਘੱਟ ਹੋਏਗਾ, ਠੀਕ ਹੈ, ਉਨਾ ਹੀ ਆਪਾਂ ਕਹਿ ਸਕਦੇ ਹਾਂ ਦਬਾਅ ਜਿਹੜਾ ਉਹ ਚੰਗੇ ਤਰੀਕੇ ਨਾਲ ਕਹਿ ਸਕਦੇ ਹਾਂ ਪੈ ਸਕੇਗਾ। ਠੀਕ ਹੈ ਜੀ। ਤਾਂ ਦੇਖੋ, ਇਸ ਦਾ ਜਿਹੜਾ ਉੱਤਰ ਹੈ ਤੁਸੀਂ ਇਸ ਤਰੀਕੇ ਨਾਲ ਲਿਖਣਾ ਸੀ। ਠੀਕ ਹੈ ਜੀ। ਇਸ ਤੋਂ ਬਾਅਦ ਹੈ ਜੀ ਪ੍ਰਸ਼ਨ ਨੰਬਰ ਚੌਦਾਂ, ਕੱਟਣ ਅਤੇ ਚੀਰਨ ਵਾਲੇ ਯੰਤਰਾਂ ਦੀ ਧਾਰ ਤਿੱਖੀ ਕਿਉਂ ਹੁੰਦੀ ਹੈ? ਜਿਹੜੀਆਂ ਚੀਜ਼ਾਂ ਨਾਲ ਆਪਾਂ ਕੱਟਦੇ ਹਾਂ, ਚੀਰਦੇ ਹਾਂ, ਤਾਂ ਉਹਨਾਂ ਦੀ ਧਾਰ ਤਿੱਖੀ ਕਿਉਂ ਹੁੰਦੀ ਹੈ? ਦੇਖੋ, ਉਹੀ ਗੱਲ ਆ ਗਈ। ਕੱਟਣ ਅਤੇ ਚੀਰਨ ਵਾਲੇ ਯੰਤਰਾਂ ਦੀ ਧਾਰ ਤਿੱਖੀ ਹੁੰਦੀ ਹੈ ਕਿਉਂਕਿ ਤਿੱਖੀ ਧਾਰ ਨਾਲ ਲਗਾਇਆ ਗਿਆ ਬਲ ਘੱਟ ਖੇਤਰਫਲ ਉੱਤੇ ਕਿਰਿਆ ਕਰਦਾ ਹੈ। ਇਸ ਨਾਲ ਲਗਾਏ ਗਏ ਬਲ ਨਾਲ ਵੱਧ ਦਬਾਅ ਲੱਗਦਾ ਹੈ ਅਤੇ ਵਸਤੂ ਨੂੰ ਕੱਟਣਾ ਆਸਾਨ ਹੋ ਜਾਂਦਾ ਹੈ। ਕਿੱਲ ਨੂੰ ਕਿਸੇ ਸਤ੍ਹਾ ਉੱਤੇ ਸਤ੍ਹਾ ਤਿੱਖੇ ਸਿਰੇ ਤੋਂ ਠੋਕਣਾ ਜ਼ਿਆਦਾ ਆਸਾਨ ਹੁੰਦਾ ਹੈ ਕਿਉਂਕਿ, ਠੀਕ ਹੈ, ਤਾਂ ਇਸ ਦਾ ਉੱਤਰ ਆਪਾਂ ਇਸ ਤਰੀਕੇ ਨਾਲ ਲਿਖਾਂਗੇ, ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਕਿੱਲ ਦੇ ਤਿੱਖੇ ਸਿਰੇ ਨਾਲ ਕਿਸੇ ਸਤ੍ਹਾ ਉੱਤੇ ਲਗਾਇਆ ਗਿਆ ਬਲ ਘੱਟ ਖੇਤਰਫਲ ਉੱਤੇ ਕਿਰਿਆ ਕਰਦਾ ਹੈ। ਅਜਿਹਾ ਕਰਨ ਨਾਲ ਪ੍ਰਤੀ ਇਕਾਈ ਖੇਤਰਫਲ ਬਲ ਦੀ ਮਾਤਰਾ ਵੱਧ ਹੋਣ ਕਾਰਨ ਜ਼ਿਆਦਾ ਦਬਾਅ ਪੈਂਦਾ ਹੈ ਅਤੇ ਕਿੱਲ ਆਸਾਨੀ ਨਾਲ ਠੋਕੀ ਜਾ ਸਕਦੀ ਹੈ। ਇਸ ਤੋਂ ਬਾਅਦ ਹੈ ਜੀ ਪ੍ਰਸ਼ਨ ਨੰਬਰ ਸੋਲਾਂ, ਤਰਲਾਂ ਦਾ ਦਬਾਅ ਇਸ ਤਰ੍ਹਾਂ ਦੀ ਸਤ੍ਹਾ ਦੀ ਵਰ ਬਰਤਨ ਵਿੱਚ ਉਚਾਈ 'ਤੇ ਨਿਰਭਰ ਕਰਦਾ ਹੈ, ਇੱਕ ਕਿਰਿਆ ਰਾਹੀਂ ਸਮਝਾਓ। ਤਾਂ ਇਸ ਦਾ ਉੱਤਰ ਆਪਾਂ ਲਿਖਾਂਗੇ, ਅਸੀਂ ਤਰਲਾਂ ਦੁਆਰਾ ਬਰਤਨ ਦੇ ਤਲ ਉੱਤੇ ਲਗਾਏ ਗਏ ਦਬਾਅ ਨੂੰ ਸਮਝਣ ਲਈ ਇੱਕ ਕਿਰਿਆ ਕਰਦੇ ਹਾਂ। ਤਾਂ ਇਸ ਕਿਰਿਆ ਦੇ ਵਿੱਚ ਪਹਿਲਾ ਪੁਆਇੰਟ ਆਪਾਂ ਕੀ ਲਿਖਾਂਗੇ? ਪਾਰਦਰਸ਼ੀ ਕੱਚ ਦੀ ਇੱਕ ਨਲੀ ਜਾਂ ਪਲਾਸਟਿਕ ਦੇ ਪਾਈਪ ਦਾ ਇੱਕ ਟੁਕੜਾ ਲਓ ਜਿਸ 'ਤੇ ਦੋ ਸਿਰੇ ਖੁੱਲ੍ਹੇ ਹੋਣ। ਠੀਕ ਹੈ ਜੀ। ਇਸ ਨਲੀ ਦੇ ਹੇਠਲੇ ਸਿਰੇ 'ਤੇ ਰਬੜ ਦੀ ਪਤਲੀ ਸ਼ੀਟ ਕੱਸ ਕੇ ਬੰਨ੍ਹੋ। ਪਾਈਪ ਨੂੰ ਖੜ੍ਹੇ ਦਾ ਸਥਿਤੀ ਵਿੱਚ ਰੱਖਦੇ ਹੋਏ ਵਿਚਕਾਰੋਂ ਫੜੋ। ਨੰਬਰ ਤਿੰਨ, ਹੁਣ ਇਸ ਨਲੀ ਵਿੱਚ ਪਾਣੀ ਭਰਨਾ ਸ਼ੁਰੂ ਕਰੋ ਅਤੇ ਨਲੀ ਹੇਠ ਲਗਾਈ ਗਈ ਰਬੜ ਸ਼ੀਟ ਦਾ ਫੈਲਾਅ ਨੋਟ ਕਰੋ। ਇਸ ਨਾਲ ਨਲੀ ਵਿੱਚ ਪਾਣੀ ਦੇ ਕਾਲਮ ਦੀ ਉਚਾਈ ਵੀ ਨੋਟ ਕਰੋ। ਇਸ ਤੋਂ ਬਾਅਦ ਹੈ ਜੀ, ਹੁਣ ਨਲੀ ਵਿੱਚ ਹੋਰ ਪਾਣੀ ਪਾਓ। ਰਬੜ ਸ਼ੀਟ ਦੇ ਫੈਲਾਅ ਅਤੇ ਪਾਣੀ ਦੇ ਕਾਲਮ ਦੀ ਉਚਾਈ ਫਿਰ ਨੋਟ ਕਰੋ। ਇਸ ਪ੍ਰਕਿਰਿਆ ਨੂੰ ਵਾਰ-ਵਾਰ ਦੁਹਰਾਓ। ਹਰ ਵਾਰ ਨਲੀ ਵਿੱਚ ਤਰਲ ਦੀ ਉਚਾਈ ਵਧਣ ਨਾਲ ਸ਼ੀਟ ਰਬੜ ਦੀ ਸ਼ੀਟ ਦਾ ਫੈਲਾਅ ਵੱਧ ਜਾਵੇਗਾ, ਭਾਵ ਕਿ ਦਬਾਅ ਵਧੇਗਾ। ਉਪਰੋਕਤ ਕਿਰਿਆ ਤੋਂ ਸਪਸ਼ਟ ਹੁੰਦਾ ਹੈ ਕਿ ਬਰਤਨ ਜਾਂ ਨਲੀ ਵਿੱਚ ਪਾਣੀ ਦੀ ਉਚਾਈ ਵਧਣ ਨਾਲ ਬਰਤਨ ਦੇ ਤਲੇ ਉੱਤੇ ਤਰਲ ਦੁਆਰਾ ਲਗਾਇਆ ਗਿਆ ਦਬਾਅ ਵੀ ਵੱਧਦਾ ਹੈ। ਭਾਵ ਤਰਲਾਂ ਦਾ ਦਬਾਅ ਤਰਲਾਂ ਦੀ ਬਣਤਰ ਵਿੱਚ ਉਚਾਈ 'ਤੇ ਨਿਰਭਰ ਕਰਦਾ ਹੈ। ਤਾਂ ਇਸ ਤਰੀਕੇ ਨਾਲ ਦੋਸਤੋ ਇਹ ਪੂਰੀ ਇੱਕ ਪ੍ਰਕਿਰਿਆ ਸੀ। ਠੀਕ ਹੈ। ਤਾਂ ਇਸ ਪ੍ਰਕਿਰਿਆ ਨੂੰ ਤੁਸੀਂ ਸਮਝ ਲਓ, ਕਿਰਿਆ ਜਿਹੜੀ ਪੂਰੀ ਨੂੰ ਸਮਝ ਲਓ। ਠੀਕ ਹੈ। ਇਹਨੂੰ ਬਾਅਦ ਵਿੱਚ ਤੁਸੀਂ ਹੁਣ ਨੋਟ ਵੀ ਕਰੋਗੇ। ਠੀਕ ਹੈ। ਤਾਂ ਇਹ ਪੂਰਾ ਮੈਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਿਹਾ, ਤੁਸੀਂ ਇਸ ਨੂੰ ਨੋਟ ਨੋਟ ਕਰ ਸਕਦੇ ਹੋ, ਵੀਡੀਓ ਨੂੰ ਬੈਕ ਕਰਕੇ ਤੁਸੀਂ ਇਸ ਨੂੰ ਨੋਟ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਸੋਲਾਂ ਨੰਬਰ ਪ੍ਰਸ਼ਨ ਹੈਗਾ, ਤਾਂ ਇਸ ਪ੍ਰਸ਼ਨ ਨੂੰ ਤੁਸੀਂ ਨੋਟ ਕਰ ਲੈਣਾ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਅੱਗੇ ਸਮਝਦੇ ਹਾਂ ਜੀ, ਸਤਾਰਾਂ ਨੰਬਰ ਪ੍ਰਸ਼ਨ ਹੈ, ਇਹ ਕਿਰਿਆ ਰਾਹੀਂ ਦਰਸਾਓ ਕਿ ਤਰਲਾਂ ਦਾ ਦਬਾਅ ਡੂੰਘਾਈ ਨਾਲ ਵੱਧਦਾ ਹੈ। ਤਾਂ ਦੇਖੋ ਜੀ, ਇਸ ਬਾਰੇ ਇਹ ਪੂਰੀ ਇੱਕ ਆਪਾਂ ਕਿਰਿਆ ਲਿਖਾਂਗੇ। ਅਸੀਂ ਪਲਾਸਟਿਕ ਦੀ ਇੱਕ ਬੋਤਲ ਲਵਾਂਗੇ, ਇਸ ਦੇ ਇੱਕ ਪਾਸੇ ਵੱਖ-ਵੱਖ ਉਚਾਈਆਂ 'ਤੇ ਛੇਕ ਕਰਾਂਗੇ। ਹੁਣ ਬੋਤਲ ਨੂੰ ਪਾਣੀ ਨਾਲ ਭਰ ਦਿਆਂਗੇ। ਪਹਿਲਾਂ ਤੋਂ ਬੋਤਲ ਇੱਕ ਵਿੱਚ ਕੀਤੇ ਛੇਕ ਰਾਹੀਂ ਬਾਹਰ ਆ ਰਹੇ ਪਾਣੀ ਦੁਆਰਾ ਤੈਅ ਕੀਤੀ ਦੂਰੀ ਨੋਟ ਕਰਾਂਗੇ। ਅਸੀਂ ਦੇਖਦੇ ਹਾਂ ਕਿ ਸਭ ਤੋਂ ਹੇਠਲੇ ਛੇਕ ਵਿੱਚੋਂ ਪਾਣੀ ਬੋਤਲ ਤੋਂ ਸਭ ਤੋਂ ਦੂਰ ਜਾ ਡਿੱਗਦਾ ਹੈ। ਉਸ ਤੋਂ ਉਚਾਈ ਵਾਲੇ ਛੇਕ ਤੋਂ ਪਾਣੀ ਬੋਤਲ ਦੇ ਸਭ ਤੋਂ ਨੇੜੇ ਡਿੱਗਦਾ ਹੈ। ਵਿਚਕਾਰਲੇ ਛੇਕ ਵਾਲਾ ਪਾਣੀ ਦੋਨਾਂ ਦੂਰੀਆਂ ਦੇ ਵਿਚਕਾਰ ਜਾ ਡਿੱਗਦਾ ਹੈ। ਇਸ ਕਿਰਿਆ ਤੋਂ ਇਹ ਸਿੱਟਾ ਨਿਕਲਦਾ ਹੈ ਕਿ ਤਰਲਾਂ ਦਾ ਦਬਾਅ ਉਚਾਈ ਦੇ ਨਾਲ ਵੱਧਦਾ ਹੈ। ਸਭ ਤੋਂ ਹੇਠਲੇ ਛੇਕ 'ਤੇ ਤਰਲ ਜਾਂ ਪਾਣੀ ਦੀ ਉਚਾਈ ਸਭ ਤੋਂ ਜ਼ਿਆਦਾ ਹੈ, ਇਸ ਲਈ ਤਰਲ ਦਾ ਦਬਾਅ ਵੀ ਇਸ ਪੱਧਰ 'ਤੇ ਜ਼ਿਆਦਾ ਹੈ, ਜਿਸ ਕਾਰਨ ਇਸ ਛੇਕ ਤੋਂ ਤਰਲ ਸਭ ਤੋਂ ਦੂਰ ਜਾ ਡਿੱਗਦਾ ਹੈ। ਸਭ ਤੋਂ ਉੱਪਰਲੇ ਛੇਕ 'ਤੇ ਤਰਲ ਦੀ ਦੂਰੀ ਸਭ ਤੋਂ ਘੱਟ ਹੋਣ ਕਾਰਨ ਤਰਲ ਦਾ ਦਬਾਅ ਸਭ ਤੋਂ ਘੱਟ ਹੈ। ਤਾਂ ਇਸ ਤਰੀਕੇ ਨਾਲ ਇਹ ਪੂਰੀ ਜਿਹੜੀ ਕਿਰਿਆ ਸੀ, ਇਹ ਅਸੀਂ ਨੇ ਲਿਖਣੀ ਸੀ। ਇਸ ਤੋਂ ਬਾਅਦ ਅਠਾਰਾਂ ਨੰਬਰ ਕਿਰਿਆ ਜੀ। ਠੀਕ ਹੈ, ਤਾਂ ਪ੍ਰਸ਼ਨ ਨੰਬਰ ਅਠਾਰਾਂ ਹੈਗਾ, ਕਿਰਿਆ ਰਾਹੀਂ ਦਰਸਾਓ ਕਿ ਵਾਯੂਮੰਡਲ ਦਬਾਅ ਉਤਪੰਨ ਕਰਦਾ ਹੈ। ਤਾਂ ਇਸ ਦਾ ਉੱਤਰ ਆਪਾਂ ਲਿਖਾਂਗੇ, ਰਬੜ ਇੱਕ ਵਧੀਆ ਇਸ ਨੂੰ ਇਸ ਨੂੰ ਕਿਸੇ ਸਮਤਲ ਸਤ੍ਹਾ ਉੱਤੇ ਜ਼ੋਰ ਨਾਲ ਦਬਾਓ। ਇਸ ਤਰ੍ਹਾਂ ਚੂਸਕ ਅਤੇ ਸਮਤਲ ਸਤ੍ਹਾ ਵਿਚਕਾਰਲੀ ਹਵਾ ਬਾਹਰ ਨਿਕਲ ਜਾਣ ਕਾਰਨ ਹੁਣ ਚੂਸਕ ਉੱਤੇ ਵਾਯੂਮੰਡਲੀ ਦਬਾਅ ਕਿਰਿਆ ਕਰਦਾ ਹੈ। ਇਸ ਕਾਰਨ ਚੂਸਕ ਸਤ੍ਹਾ ਨਾਲ ਚਿਪਕ ਜਾਂਦਾ ਹੈ ਅਤੇ ਅਸੀਂ ਚੂਸਕ ਨੂੰ ਖਿੱਚ ਕੇ ਸਤ੍ਹਾ ਤੋਂ ਚੁੱਕਣ ਦੀ ਕੋਸ਼ਿਸ਼ ਕਰਾਂਗੇ। ਚੂਸਕ ਨੂੰ ਸਤ੍ਹਾ ਤੋਂ ਖਿੱਚ ਕੇ ਵੱਖ ਕਰਨ ਲਈ ਲਗਾਇਆ ਗਿਆ ਬਲ ਇੰਨਾ ਜ਼ਿਆਦਾ ਹੋਣਾ ਚਾਹੀਦਾ ਹੈ, ਇਹ ਵਾਯੂਮੰਡਲੀ ਦਬਾਅ ਤੋਂ ਪਾਰ ਪਾ ਸਕੇ। ਠੀਕ ਹੈ ਜੀ, ਅਤੇ ਇਸ ਕਿਰਿਆ ਰਾਹੀਂ ਸਿੱਧ ਹੁੰਦਾ ਹੈ ਕਿ ਵਾਯੂਮੰਡਲ ਦਬਾਅ ਉਤਪੰਨ ਕਰਦਾ ਹੈ। ਇਸ ਤੋਂ ਬਾਅਦ ਹੈ ਜੀ ਪ੍ਰਸ਼ਨ ਨੰਬਰ ਉੱਨੀ, ਵਾਯੂਮੰਡਲੀ ਦਬਾਅ ਦਾ ਮੁੱਲ ਕਾਫੀ ਜ਼ਿਆਦਾ ਹੁੰਦਾ ਹੈ, ਫਿਰ ਵੀ ਅਸੀਂ ਇਸ ਦਬਾਅ ਨੂੰ ਤਾਂ ਦੇਖੋ ਜੀ, ਇਸ ਦਾ ਉੱਤਰ ਆਪਾਂ ਲਿਖਾਂਗੇ, ਕਿਉਂਕਿ ਇਸ ਕਿਉਂਕਿ ਸਾਡੇ ਸਰੀਰ ਅੰਦਰ ਵੀ ਦਬਾਅ ਹੁੰਦਾ ਹੈ ਜਿਹੜਾ ਵਾਯੂਮੰਡਲੀ ਦਬਾਅ ਦੇ ਬਰਾਬਰ ਹੁੰਦਾ ਹੈ, ਇਸ ਲਈ ਇਸ ਨੂੰ ਸਾਨੂੰ ਮਹਿਸੂਸ ਨਹੀਂ ਹੁੰਦਾ। ਠੀਕ ਹੈ ਜੀ, ਤਾਂ ਇਸ ਨੂੰ ਤੁਸੀਂ ਨੋਟ ਇਸ ਤਰੀਕੇ ਨਾਲ ਕਰ ਸਕਦੇ ਹੋ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਨੈਕਸਟ ਪ੍ਰਸ਼ਨ ਪੜ੍ਹਦੇ ਹਾਂ ਜੀ। ਅਗਲਾ ਪ੍ਰਸ਼ਨ ਹੈ ਜੀ ਪ੍ਰਸ਼ਨ ਨੰਬਰ ਵੀਹ, ਪਾਣੀ ਦੇ ਡੈਮ ਦੀਆਂ ਹੇਠਲੀਆਂ ਕੰਧਾਂ ਵੱਧ ਮੋਟੀਆਂ ਕਿਉਂ ਹੁੰਦੀਆਂ ਹਨ? ਡੈਮ ਦੀਆਂ ਕੰਧਾਂ ਉੱਤੇ ਪਾਣੀ ਦਾ ਦਬਾਅ ਡੈਮ ਦੀ ਗਹਿਰਾਈ ਨਾਲ ਵਧਣ ਨਾਲ ਵੱਧਦਾ ਜਾਂਦਾ ਹੈ। ਇਸ ਤਰ੍ਹਾਂ ਡੈਮ ਦੇ ਹੇਠਲੇ ਹਿੱਸੇ ਵਿੱਚ ਪਾਣੀ ਦਾ ਦਬਾਅ ਵੱਧ ਹੋਵੇਗਾ। ਠੀਕ ਹੈ, ਵੱਧ ਦਬਾਅ ਨੂੰ ਸਹਿਣ ਲਈ ਡੈਮ ਦੀਆਂ ਜਿਹੜੀਆਂ ਕੰਧਾਂ ਨੇ ਉਹ ਮੋਟੀਆਂ ਬਣਾਈ ਜਾਂਦੀਆਂ ਨੇ। ਠੀਕ ਹੈ, ਹੇਠਾਂ ਤੋਂ ਕੰਧਾਂ ਮੋਟੀਆਂ, ਉੱਪਰੋਂ ਚਾਹੇ ਪਤਲੀਆਂ ਹੋਣ ਫਿਰ ਵੀ ਚੱਲ ਜਾਂਦਾ, ਪਰ ਦਬਾਅ ਸਭ ਤੋਂ ਜ਼ਿਆਦਾ ਹੇਠਾਂ ਹੁੰਦਾ ਹੈ। ਇਸ ਤੋਂ ਬਾਅਦ ਹੈ ਜੀ ਪ੍ਰਸ਼ਨ ਨੰਬਰ ਇੱਕੀ। ਤਾਂ ਇੱਕੀ ਨੰਬਰ ਪ੍ਰਸ਼ਨ ਹੈ ਜੀ, ਇਸ ਦੇ ਵਿੱਚ ਕੀ ਸੀਗਾ? ਸਹੀ ਗਲਤ ਆਪਾਂ ਨੇ ਲਿਖਣਾ ਸੀ, ਕਿਹੜੀ ਚੀਜ਼ ਸਹੀ ਹੈ, ਕਿਹੜੀ ਗਲਤ ਹੈ, ਇਹ ਦੱਸਣਾ ਆਪਾਂ ਨੇ।
ਤਰਲਾਂ ਦਾ ਬਰਤਨ ਦੀ ਤਲ 'ਤੇ ਦਬਾਅ ਸਭ ਤੋਂ ਘੱਟ ਹੁੰਦਾ ਹੈ, ਇਹ ਕਥਨ ਕੀ ਹੋ ਜਾਵੇਗਾ ਆਪਣੇ ਕੋਲ? ਗਲਤ। ਠੀਕ ਹੈ ਜੀ, ਸਭ ਤੋਂ ਤਲ ਹੈ ਜਿਹੜਾ, ਤਲ ਦੇ ਉੱਤੇ ਤਾਂ ਦਬਾਅ ਜਿਹੜਾ ਉਹ ਵੱਧ ਹੁੰਦਾ ਹੈ, ਹਨਾ, ਜਿਵੇਂ ਆਪਾਂ ਡੈਮ ਵਾਲੇ ਪ੍ਰਸ਼ਨ ਦੇ ਵਿੱਚ ਪੜ੍ਹਿਆ ਸੀ। ਰਗੜ ਬਲ ਇੱਕ ਗੈਰ ਸੰਪਰਕ ਬਲ ਹੈ, ਇਹ ਕੀ ਹੋ ਜਾਵੇਗਾ ਆਪਣੇ ਕੋਲ? ਗਲਤ। ਇਹ ਕੀ ਇੱਕ ਸੰਪਰਕ ਬਲ ਹੈ। ਇਸ ਤੋਂ ਬਾਅਦ ਹੈ ਜੀ, ਚੁੰਬਕ ਦਾ ਉੱਤਰੀ ਧਰੁਵ ਉਸ ਦੇ ਦੱਖਣੀ ਧਰੁਵ ਨੂੰ ਅਪਕਰਸ਼ਿਤ ਕਰਦਾ ਹੈ। ਠੀਕ ਹੈ, ਤਾਂ ਉੱਤਰੀ ਤੇ ਦੱਖਣੀ ਇਹ ਤਾਂ ਆਕਰਸ਼ਿਤ ਕਰਦੇ ਨੇ, ਇਹਨਾਂ ਨੇ ਅਪਕਰਸ਼ਿਤ ਲਿਖ ਰੱਖਿਆ, ਤਾਂ ਇਹ ਕਥਨ ਕੀ ਹੋ ਗਿਆ? ਗਲਤ। ਨੰਬਰ ਚਾਰ, ਗੁਰੂਤਾ ਬਲ ਇੱਕ ਸੰਪਰਕ ਬਲ ਹੈ, ਇਹ ਕਥਨ ਕੀ ਹੋ ਗਿਆ? ਗਲਤ ਹੋ ਗਿਆ। ਠੀਕ ਹੈ, ਇਹ ਕੀ ਇੱਕ ਗੈਰ ਸੰਪਰਕ ਬਲ ਹੈ। ਬਲ ਕਿਸੇ ਵਸਤੂ ਦੀ ਗਤੀ ਅਵਸਥਾ ਵਿੱਚ ਪਰਿਵਰਤਨ ਕਰ ਸਕਦਾ ਹੈ, ਇਹ ਕਥਨ ਸਹੀ ਹੈ। ਤਾਂ ਇਸ ਤਰੀਕੇ ਨਾਲ ਇਹ ਸਹੀ ਗਲਤ ਵਾਲਾ ਭਾਗ ਆਪਾਂ ਨੇ ਕੰਪਲੀਟ ਕਰ ਲਿਆ ਹੈ। ਇਸ ਤੋਂ ਬਾਅਦ ਅਗਲਾ ਭਾਗ ਹੈ ਜੀ ਖਾਲੀ ਥਾਵਾਂ ਭਰੋ। ਤਾਂ ਖਾਲੀ ਥਾਵਾਂ ਭਰੋ ਦੇ ਵਿੱਚ ਕੀ ਸੀਗਾ ਦੇਖੋ, ਨੰਬਰ ਇੱਕ, ਪ੍ਰਤੀ ਇਕਾਈ ਡੈਸ਼ ਵਿੱਚ ਲੱਗ ਰਹੇ ਡੈਸ਼ ਨੂੰ ਦਬਾਅ ਕਹਿੰਦੇ ਹਨ। ਪ੍ਰਤੀ ਇਕਾਈ ਖੇਤਰਫਲ, ਪਹਿਲੀ ਖਾਲੀ ਥਾਂ ਦੇ ਵਿੱਚ ਭਰੋਗੇ ਤੁਸੀਂ ਖੇਤਰਫਲ ਤੇ ਉਸ ਤੋਂ ਬਾਅਦ ਭਰੋਗੇ ਇੱਥੇ ਬਲ ਨੂੰ ਦਬਾਅ ਕਹਿੰਦੇ ਹਨ। ਗੁਰੂਤਾਕਰਸ਼ਣ ਬਲ ਇੱਕ ਡੈਸ਼ ਬਲ ਹੈ, ਜਿਹੜਾ ਗੁਰੂਤਾਕਰਸ਼ਣ ਬਲ ਹੈ ਕਿ ਇੱਕ ਗੈਰ ਸੰਪਰਕ ਬਲ ਹੈ। ਇਸ ਤੋਂ ਬਾਅਦ ਹੈ ਜੀ ਨੰਬਰ ਤਿੰਨ, ਚੁੰਬਕ ਦਾ ਦੱਖਣੀ ਸਿਰਾ ਉੱਤਰੀ ਸਿਰੇ ਨੂੰ ਡੈਸ਼ ਕਰਦਾ ਹੈ। ਜਿਹੜਾ ਚੁੰਬਕ ਦਾ ਦੱਖਣੀ ਸਿਰਾ ਹੈ, ਇਹ ਉੱਤਰੀ ਸਿਰੇ ਨੂੰ ਕੀ ਕਰਦਾ ਹੈ? ਆਕਰਸ਼ਿਤ ਕਰਦਾ ਹੈ। ਇੱਕ ਦੂਜੇ ਨੂੰ ਇਹ ਆਪਸ ਵਿੱਚ ਖਿੱਚਦੇ ਨੇ। ਖੂਹ ਤੋਂ ਪਾਣੀ ਕੱਢਣ ਲਈ ਸਾਨੂੰ ਰੱਸੀ ਤੇ ਡੈਸ਼ ਲਾਉਣਾ ਪੈਂਦਾ ਹੈ। ਰੱਸੀ ਤੇ ਕੀ ਲਾਉਣਾ ਪੈਂਦਾ ਹੈ? ਬਲ ਲਾਉਣਾ ਪੈਂਦਾ ਹੈ। ਇਹ ਖਾਲੀ ਥਾਂ ਦੇ ਵਿੱਚ ਤੁਸੀਂ ਲਿਖੋਗੇ। ਇੱਕ ਚਾਰਜਿਤ ਵਸਤੂ ਅਣਚਾਰਜਿਤ ਵਸਤੂ ਨੂੰ ਕੀ ਕਰਦੀ ਹੈ? ਆਕਰਸ਼ਿਤ ਕਰਦੀ ਹੈ। ਇਸ ਤਰੀਕੇ ਨਾਲ ਇਸ ਦਾ ਆਨਸਰ ਅਸੀਂ ਲਿਖਾਂਗੇ। ਇਸ ਤੋਂ ਬਾਅਦ ਲਾਸਟ ਜੋ ਆਪਣੇ ਕੋਲ ਭਾਗ ਹੈ ਜੀ ਮਿਲਾਨ ਕਰੋ। ਤਾਂ ਇਸ ਦੇ ਵਿੱਚ ਆਪਾਂ ਨੇ ਮਿਲਾਨ ਕਰਨਾ ਹੈ, ਜਿਵੇਂ ਕਿ ਦਬਾਅ ਦੇਖੋ, ਦਬਾਅ ਨੂੰ, ਗੁਰੂਤਾਕਰਸ਼ਣ ਬਲ ਨੂੰ, ਇਹਨਾਂ ਨੂੰ ਆਪਾਂ ਕੀ ਕਰਾਂਗੇ? ਮੈਚ ਕਰਾਂਗੇ। ਤਾਂ ਦੇਖੋ ਜੀ, ਜੋ ਪਹਿਲਾ ਹੈ ਆਪਣੇ ਕੋਲ, ਇਹ ਮੈਚ ਕਰੇਗਾ ਬਲ ਦੇ ਨਾਲ। ਇਹਦੇ ਸਾਹਮਣੇ ਮੈਂ ਨੰਬਰਿੰਗ ਲਿਖ ਰਹੀ ਹਾਂ, ਠੀਕ ਹੈ। ਇਹ ਪਹਿਲੇ ਨਾਲ ਮੈਚ ਕਰੇਗਾ, ਇਹਦੇ ਸਾਹਮਣੇ ਇੱਕ ਲਿਖ ਲਿਆ, ਠੀਕ ਹੈ ਜੀ। ਇਸ ਤੋਂ ਬਾਅਦ ਹੈ ਆਪਣੇ ਕੋਲ ਗੁਰੂਤਾਕਰਸ਼ਣ ਬਲ। ਜਿਹੜਾ ਗੁਰੂਤਾਕਰਸ਼ਣ ਬਲ ਹੈ, ਇਹ ਕੀ ਹੈ ਜੀ ਆਪਣੇ ਕੋਲ? ਗੈਰ ਸੰਪਰਕ ਬਲ ਹੈ। ਇਹਦੇ ਨੂੰ ਦੂਸਰੇ ਨਾਲ ਮਿਲਾਉਂਗੇ, ਇੱਧਰੋਂ ਦੂਸਰੇ ਨਾਲ, ਇਹ ਇੱਧਰੋਂ ਪਹਿਲੇ ਨਾਲ ਇੱਥੇ ਮਿਲੇਗਾ, ਠੀਕ ਹੈ ਜੀ। ਇਹਨੂੰ ਮਿਲਾਈ ਚੱਲੇ ਇੱਦਾਂ। ਇਸ ਤੋਂ ਬਾਅਦ ਹੈ ਜੀ ਨੰਬਰ ਤਿੰਨ, ਵਾਯੂਮੰਡਲੀ ਦਬਾਅ, ਠੀਕ ਹੈ। ਤਾਂ ਵਾਯੂਮੰਡਲੀ ਦਬਾਅ ਨੂੰ ਆਪਾਂ ਮੈਚ ਕਰਾਂਗੇ ਡਰਾਪਰ ਦੀ ਵਰਤੋਂ ਨੰਬਰ ਤਿੰਨ ਨਾਲ, ਠੀਕ ਹੈ। ਇਸ ਤੋਂ ਬਾਅਦ ਹੈ ਜੀ ਨੰਬਰ ਚਾਰ। ਨੰਬਰ ਚਾਰ ਕੀ ਹੈ ਜੀ? ਬਲ, ਠੀਕ ਹੈ। ਤਾਂ ਜਿਹੜਾ ਬਲ ਹੈ ਇਸ ਨੂੰ ਆਪਾਂ ਮੈਚ ਕਰਾਂਗੇ ਖਿੱਚ ਜਾਂ ਧੱਕਾ। ਇੱਥੇ ਚਾਰ ਨੰਬਰ ਲਿਖ ਲਾਂਗੇ, ਇੱਥੇ ਬਲ ਲਿਖ ਲਿਓ, ਕੰਨਾ ਗਲਤੀ ਨਾਲ ਪੈ ਗਿਆ, ਠੀਕ ਹੈ। ਨੈਕਸਟ ਹੈ ਜੀ ਰਗੜ ਬਲ। ਰਗੜ ਬਲ ਕੀ ਹੈ? ਵਸਤੂ ਦੀ ਗਤੀ ਨੂੰ ਰੋਕਦਾ ਹੈ, ਨੰਬਰ ਪੰਜ। ਤਾਂ ਇਸ ਤਰੀਕੇ ਨਾਲ ਦੋਸਤੋ ਇਹਨਾਂ ਨੂੰ ਅਸੀਂ ਨੇ ਮਿਲਾਨ ਕਰਨਾ ਸੀ। ਇਹ ਚੀਜ਼ਾਂ ਇੱਥੇ ਵੀ ਲਿਖੀਆਂ ਪਈਆਂ ਨੇ, ਤੁਸੀਂ ਇੱਥੇ ਤੋਂ ਵੀ ਨੋਟ ਕਰ ਸਕਦੇ ਹੋ। ਪਹਿਲਾ ਤੀਜੇ ਨਾਲ ਮੈਚ ਕਰੇਗਾ, ਦੂਜਾ ਪੰਜਵੇਂ ਨਾਲ, ਤੀਜਾ ਦੂਜੇ ਨਾਲ, ਚੌਥਾ ਪਹਿਲੇ ਨਾਲ, ਪੰਜਵਾਂ ਚੌਥੇ ਨਾਲ। ਤਾਂ ਇਸ ਤਰੀਕੇ ਨਾਲ ਇਹਨਾਂ ਨੂੰ ਆਪਾਂ ਨੇ ਮੈਚ ਕਰਨਾ ਸੀ, ਤਾਂ ਇਹਨਾਂ ਨੂੰ ਅਸੀਂ ਨੇ ਮੈਚ ਕਰ ਲਿਆ ਹੈ। ਤਾਂ ਇਸ ਤਰੀਕੇ ਨਾਲ ਦੋਸਤੋ ਅੱਜ ਦਾ ਇਹ ਜੋ ਲੈਸਨ ਆਪਣਾ ਕੰਪਲੀਟ ਹੁੰਦਾ ਹੈ। ਤੁਹਾਡੀ ਕਲਾਸ ਤੇ ਸਾਇੰਸ ਦੇ ਸਾਰੇ ਪਾਠ ਆਪਾਂ ਨੇ ਚੈਨਲ ਦੇ ਉੱਤੇ ਕਰਵਾਏ ਹੋਏ ਨੇ, ਤਾਂ ਤੁਸੀਂ ਅੱਜ ਹੀ Meri Class ਜੋ ਚੈਨਲ ਹੈ ਇਸ ਨੂੰ ਸਬਸਕ੍ਰਾਈਬ ਕਰ ਲੈਣਾ। ਤੁਸੀਂ ਕੋਈ ਵੀ ਪਾਠ ਦੇਖਣਾ ਹੋਵੇ ਤਾਂ ਤੁਸੀਂ ਪਾਠ ਦਾ ਨਾਮ ਭਰ ਕੇ ਨਾਲ meri class ਸਰਚ ਕਰ ਲਿਆ ਕਰੋ, ਠੀਕ ਹੈ? ਤੁਹਾਡੇ ਸਾਹਮਣੇ ਸਾਰੀਆਂ ਵੀਡੀਓਜ਼ ਆ ਜਾਣਗੀਆਂ। Thank you so much.